ਹਾਲ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਕੁਝ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਜਿਹੜੀਆਂ ਖਾਸ ਕਰ ਕੁਝ ਫਿਰਕਿਆਂ ਦੇ ਵਿੱਚ ਜਾਂ ਮਜ਼ਹਬਾਂ ਦੇ ਵਿੱਚ ਦੁਫੇੜ ਪਾਉਣ ਦਾ ਯਤਨ ਕਰਦੀਆਂ ਨੇ। ਪਰ ਇੱਕ ਅਜਿਹੀ ਇਤਰਾਜ਼ਯੋਗ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਜਿਸ ਵੀਡੀਓ ਦੇ ਵਿੱਚ ਕੁਝ ਧਾਰਮਿਕ ਸ਼੍ਰੇਣੀ ਦੇ ਨਾਲ ਸੰਬੰਧਿਤ ਲੋਕਾਂ ਦੇ ਵੱਲੋਂ ਇੱਕ ਨਿੱਜੀ ਡੇਰਾ ਨਮੋਲ ਸ਼ਿਵ ਧਾਮ ਟਿੱਲਾ ਸੰਗਰੂਰ ਦਾ, ਤਾਂ ਉਹਦੇ ਵਿੱਚ ਇੱਕ ਕਵੀਸ਼ਰੀ ਗਾਇਨ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਇਹਨਾਂ ਲੋਕਾਂ ਦੇ ਵੱਲੋਂ ਖਾਸ ਕਰ ਸ਼ਿਵ ਧਾਮ ਟਿੱਲੇ ਦੀ ਬਾਬਤ ਜੋ ਸ਼ਬਦ ਵਰਤੇ ਜਾ ਰਹੇ ਨੇ ਕਵਿਤਾ ਦੇ ਰੂਪ ਦੇ ਵਿੱਚ, ਤਾਂ ਅਜਿਹੇ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਸ਼ਿਵ ਧਾਮ ਟਿੱਲਾ, ਇਹਦੇ ਵਿੱਚ ਬਹੁਤ ਸਾਰੇ ਧਰਮਾਂ ਦੇ ਨਾਲ ਸੰਬੰਧਿਤ ਤਸਵੀਰਾਂ ਵੀ ਤੁਹਾਨੂੰ ਨਜ਼ਰ ਆਉਣਗੀਆਂ। ਜਿਵੇਂ ਦੇਖ ਸਕਦੇ ਹੋ ਕਿ ਇਸ ਕਵੀਸ਼ਰ ਜਥੇ ਦੇ ਰੂਪ ਦੇ ਵਿੱਚ ਜਿਹੜੇ ਲੋਕ ਕਵੀਸ਼ਰੀ ਗਾਇਨ ਕਰ ਰਹੇ ਨੇ, ਇਹਨਾਂ ਦੇ ਪਿਛਲੇ ਪਾਸੇ ਵੀ ਇੱਕ ਅਜਿਹੀ ਤਸਵੀਰ ਲੱਗੀ ਹੋਈ ਹੈ, ਜਿਸ ਤਸਵੀਰ ਦੇ ਵਿੱਚ ਵੀ ਖਾਸ ਕਰ ਸਿੱਖ ਧਰਮ ਨੂੰ ਲੈ ਕੇ ਕੁਝ ਨਾ ਕੁਝ ਇਤਰਾਜ਼ ਪੈਦਾ ਕੀਤੇ ਜਾਂਦੇ ਨੇ। ਪਰ ਆਖਰ ਵੱਡਾ ਸਵਾਲ ਲੱਗ ਜਾਂਦਾ ਕਿ ਜਿਵੇਂ ਸਭ ਤੋਂ ਵੱਡਾ ਸਰਵੋਤਮ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਿਆ ਜਾਂਦਾ ਹੈ ਮਰਿਯਾਦਾ ਵਜੋਂ, ਹੁਕਮ ਵਜੋਂ, ਤਾਂ ਅਜਿਹੇ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਵੀ ਚੁਣੌਤੀ ਦਿੰਦੇ ਕਿਤੇ ਨਾ ਕਿਤੇ ਇਹ ਜਿਹੜੇ ਧਾਰਮਿਕ ਸ਼੍ਰੇਣੀ ਦੇ ਨਾਲ ਸੰਬੰਧਿਤ ਲੋਕ ਨੇ, ਉਹ ਨਜ਼ਰ ਆ ਰਹੇ ਨੇ। ਕਿਸ ਤਰੀਕੇ ਦੇ ਨਾਲ ਜੇ ਇਹਨਾਂ ਦੀ ਰੂਪ ਦੇਖਣਾ ਹੋਵੇ ਜਾਂ ਇਹਨਾਂ ਦੀ ਪੂਰੇ ਸਰੂਪ ਦਾ ਦ੍ਰਿਸ਼ ਦੇਖਣਾ ਹੋਵੇ ਤਾਂ ਕਿਸ ਤਰੀਕੇ ਦਾ ਬਣਿਆ ਹੋਇਆ, ਜਿਹੜੀ ਦਾੜ੍ਹੀ ਹੈ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਕਰਲਿੰਗ ਕਰਵਾਈ ਹੋਈ ਹੈ, ਤਾਂ ਜਿਹੜੀਆਂ ਪੱਗਾਂ ਨੇ ਉਹ ਲਾਲ ਰੰਗ ਦੀਆਂ ਬੰਨ੍ਹੀਆਂ ਹੋਈਆਂ ਨੇ। ਲਾਲ ਰੰਗ ਦੀਆਂ ਪੱਗਾਂ ਬੰਨ੍ਹ ਕੇ ਧਾਰਮਿਕ ਸ਼੍ਰੇਣੀ ਦੇ ਨਾਲ ਸੰਬੰਧਿਤ ਇਹਨਾਂ ਕਵੀਸ਼ਰਾਂ ਦੇ ਵੱਲੋਂ ਕਵੀਸ਼ਰੀ ਦੇ ਰੂਪ ਦੇ ਵਿੱਚ ਸ਼ਿਵ ਧਾਮ ਟਿੱਲਾ ਦੀ ਸ਼ਿਵਰਾਤਰੀ ਦੇ ਮੌਕੇ ਦੇ ਉੱਪਰ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਪਰ ਜੇ ਅਸੀਂ ਕਵੀਸ਼ਰੀ ਕਲਾ ਦਾ ਪਿਛੋਕੜ ਦੇਖਣਾ ਤਾਂ ਇਹ ਸਿੱਖ ਧਰਮ ਦੇ ਨਾਲ ਖਾਸ ਕਰ ਸੰਬੰਧਿਤ ਰਹੀ ਹੈ। ਗੁਰੂ ਸਾਹਿਬਾਨ ਦੇ ਵੇਲੇ ਤੋਂ ਇਹਦਾ ਪ੍ਰਾਰੰਭ ਹੁੰਦਾ ਹੈ, ਤਾਂ ਉਸ ਤੋਂ ਬਾਅਦ ਇਹਦੇ ਵਿੱਚ ਕਿਤੇ ਨਾ ਕਿਤੇ ਵਿਗਾੜ ਵੀ ਮੰਨੇ ਜਾਂਦੇ ਰਹੇ ਨੇ। ਜਿਵੇਂ ਹਾਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਲੋਕਾਂ ਦੇ ਵੱਲੋਂ ਇੱਕ ਨਿੱਜੀ ਡੇਰੇ ਨਮੋਲ ਸੰਗਰੂਰ ਦੇ ਵਿੱਚ ਇੱਕ ਨਿੱਜੀ ਡੇਰੇ ਦੇ ਉੱਪਰ ਜਿਸ ਤਰੀਕੇ ਦੀ ਸ਼ਿਵ ਧਾਮ ਟਿੱਲੇ ਦੀ ਸਿਫਤ ਕੀਤੀ ਜਾ ਰਹੀ ਹੈ ਔਰ ਪਿਛਲੇ ਪਾਸੇ ਕੁਝ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਜਿਹੜੇ ਦੇਵੀ ਦੇਵਤੇ ਨੇ, ਉਹਨਾਂ ਦੀਆਂ ਤਸਵੀਰਾਂ ਵੀ ਲੱਗੀਆਂ ਹੋਈਆਂ ਨੇ। ਖਾਸ ਕਰ ਦੇਖਿਆ ਜਾਣਾ ਹੋਵੇਗਾ ਕਿ ਇਹਦੇ ਉੱਪਰ ਖਾਸ ਕਰ ਸਿੱਖ ਜਥੇਬੰਦੀਆਂ ਦਾ ਰਿਐਕਸ਼ਨ ਕਿਸ ਤਰ੍ਹਾਂ ਦਾ ਹੋ ਸਕਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਕੋਈ ਇਹਨਾਂ ਲੋਕਾਂ ਦੇ ਖਿਲਾਫ ਜਿਹੜੇ ਧਾਰਮਿਕ ਸ਼੍ਰੇਣੀ ਦੇ ਨਾਲ ਸੰਬੰਧਿਤ ਅਜਿਹੇ ਕਿਤੇ ਨਾ ਕਿਤੇ ਕੁਕਰਮ ਕਰਦੇ ਨਜ਼ਰ ਆਉਂਦੇ ਨੇ, ਕਿਸ ਤਰੀਕੇ ਦਾ ਇਹਨਾਂ ਦੇ ਉੱਪਰ ਐਕਸ਼ਨ ਹੋਵੇਗਾ, ਇਹ ਵੀ ਧਿਆਨ ਮੰਗਦਾ ਹੈ। ਤੇ ਖਾਸ ਕਰ ਤੁਹਾਡੇ ਪ੍ਰਤੀਕਿਰਿਆਵਾਂ ਦੀ ਵੀ ਜ਼ਰੂਰਤ ਹੁੰਦੀ ਹੈ ਕਿ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਤੁਸੀਂ ਕਿਹੜੇ ਸੰਦਰਭ ਦੇ ਵਿੱਚ ਦੇਖਦੇ ਹੋ? ਤਾਂ ਜਦੋਂ ਸਿੱਖੀ ਦੇ ਵੱਲਿਆ ਦੇਖਿਆ ਜਾਂਦਾ ਏ ਤਾਂ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਤੋਂ ਸਿੱਖੀ ਨੂੰ ਬਹੁਤ ਦੂਰ ਮੰਨਿਆ ਜਾਂਦਾ ਏ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿਸ ਤਰੀਕੇ ਦੀ ਇਹਨਾਂ ਦੇ ਉੱਪਰ ਕਾਰਵਾਈ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਉਹ ਜਿਹੜੀ ਵੀਡੀਓ ਹੈ, ਜਿਸ ਵੀਡੀਓ ਦੇ ਵਿੱਚ ਇਹਨਾਂ ਲੋਕਾਂ ਦੇ ਵੱਲੋਂ ਜੋ ਸ਼ਬਦ ਗਾਇਨ ਕੀਤੇ ਜਾ ਰਹੇ ਨੇ, ਕਿਸ ਤਰੀਕੇ ਦਾ ਸਵਰੂਪ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ, ਉਹ ਵੀ ਤੁਹਾਡੇ ਨਾਲ ਇੱਕ ਵਾਰ ਸਾਂਝਾ ਜ਼ਰੂਰ ਕਰਦੇ ਹਾਂ।